ਸਿਵਲ ਹਸਪਤਾਲ ਹੀ ਗੈਂਗਲੈਂਡ ਬਣ ਗਿਆ ਜਿੱਥੇ ਦੋ ਤਰ੍ਹਾਂ ਦੇ ਵਿਚਾਲੇ ਖੂਨੀ ਝੜਪ ਹੋਈ ਹੈ ਸ਼ਰੀਆਮ ਤੇਜ਼ਦਾਰ ਹਥਿਆਰ ਚੱਲੇ ਨੇ ਤੇ ਇਹ ਹਸਪਤਾਲ ਜੰਗ ਦੇ ਮੈਦਾਨ ਦੇ ਵਿੱਚ ਬਦਲ ਗਿਆ ਐਮਰਜੈਂਸੀ ਵਾਰਚ ਹਰ ਪਾਸੇ ਖੂਨੀ ਖੂਨ ਨਜ਼ਰ ਆ ਰਿਹਾ ਤੇ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਤਾਂ ਪੰਜਾਬ ਦੇ ਵਿੱਚ ਆਏ ਦਿਨ ਹੀ ਗੈਂਗਬਾੜ ਤੇ ਸ਼ਾਰਤੀ ਅਨਸਰਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ ਤੇ ਤਾਜ਼ਾ ਮਾਮਲਾ ਕਪੂਰਤਰਾ ਦੇ ਸੁਲਤਾਨਪੁਰ ਲੋਧੀ ਦਾ ਜਿੱਥੇ ਸਿਵਲ ਹਸਪਤਾਲ ਦੇ ਵਿੱਚ ਉਸ ਵੇਲੇ ਹੜਕੰਪ ਮੱਚਦਾ ਹੈ ਜਾਂ ਦੋ ਤਰ੍ਹਾਂ ਦੇ ਹਿੰਸਕ ਝੜਪ ਹੁੰਦੀ ਹੈ ਤੇ ਖੂਨੀ ਰੂਪੇ ਸਿਚੜ ਆਪਣੇ ਤਾਰਨੇ ਸਿਵਲ ਹਸਪਤਾਲ ਦਾ ਐਮਰਜੈਂਸੀ ਵਾਰਡ ਜੰਗ ਦਾ ਮੈਦਾਨ ਬਣ ਗਿਆ ਹਰ ਪਾਸੇ ਖੂਨੀ ਖੁੰਡੂ ਲਿਆ ਨਜ਼ਰ ਆਏ ਤੇ ਘਟਨਾ ਸੀਸੀਟੀਵੀ ਦੇ ਵਿੱਚ ਵੀ ਕਿਆਦ ਦੂਜੇ ਪਾਸੇ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਘਟਨਾ ਦੇ ਦੌਰਾਨ ਚਾਰ ਨੌਜਵਾਨਾਂ ਦੇ ਜ਼ਖਮੀ ਹੋਣ ਦੀ ਖਬਰ ਮਿਲਦੀ ਹੈ ਦੇ ਰਿਸਪਾਂਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ ਆਏ ਨੌਜਵਾਨਾਂ ਤੇ ਉਸਦੇ ਸਾਥੀਆਂ ਤੇ ਦੂਜੀ ਧਿਰ ਦੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਤਾਂ ਜਾਣਕਾਰੀ ਦੇ ਮੁਤਾਬਕ ਉਕਤ ਨੌਜਵਾਨਾਂ ਦੇ ਵੱਲੋਂ ਇਸ ਤੋਂ ਪਹਿਲਾਂ ਇੱਕ ਦੁਕਾਨ ਤੇ ਬੈਠ ਕੇ ਹਮਲਾ ਕੀਤਾ ਗਿਆ ਸੀ ਤੇ ਇਸੇ ਦਰਮਿਆਨ ਇਹ ਜਖਮੀ ਨੌਜਵਾਨ ਇਲਾਜ ਲਈ ਹਸਪਤਾਲ ਆਉਂਦਾ ਤੇ ਉੱਥੇ ਵੀ ਫਿਰ ਉਸਤੇ ਹਮਲਾ ਕੀਤਾ ਗਿਆ ਦੋਵਾਂ ਥਾਵਾਂ ਦੇ ਵਿਚਾਲੇ ਹਿੰਸਕ ਝੜਪ ਹੋਈ ਹੈ ਤੇ ਕਾਫੀ ਖੂਨੀ ਰੂਪ ਇਸ ਝੜਪ ਨੇ ਧਾਰ ਲਿਆ ਤਾਂ ਦੱਸਿਆ ਇਹੇ ਜਾ ਰਿਹਾ ਹੈ ਕਿ ਨੌਜਵਾਨਾ ਨੇ ਚੈਨ ਤੇ 50000 ਰੁਪਏ ਵੀ ਖੋਏ ਸਨ ਦੂਜੀ ਥਾਂ ਦੇ ਵੱਲੋਂ ਜਿਹੜੇ ਇਲਾਜ ਮੁੰਡਾ ਜਿਸ ਦਾ ਇਹ ਕਹਿਣਾ ਹੈ ਕਿ ਉਸ ਦੇ ਵੱਲੋਂ ਆਰੋਪਾ ਦਾ ਖੰਡਨ ਕੀਤਾ ਗਿਆ ਉਸ ਦਾ ਇਹ ਕਹਿਣਾ ਕਿ ਅਸੀਂ ਇਲਾਜ ਕਰਾਉਣ ਦੇ ਲਈ ਇੱਥੇ ਆਏ ਸਾਂ ਤਾਂ ਪਹਿਲੀ ਥਾਂ ਦੇ ਵੱਲੋਂ ਇਲਜ਼ਾਮ ਲਾਇਆ ਗਿਆ ਨੇ ਕਿ ਮੁੰਡੇ ਨੇ ਚੈਨ ਤੇ ਨਕਦੀ ਖੋਈ ਹੈ ਇਸ ਕਰਕੇ ਮੁੰਡਾ ਜਿਹੜਾ ਕੁੱਟਿਆ ਗਿਆ ਸੀ ਹਾਲਾਂਕਿ ਹੁਣ ਜਿਹੜਾ ਦੂਜੇ ਧਿਰ ਦਾ ਮੁੰਡਾ ਹਸਪਤਾਲ ਦੇ ਵਿੱਚ ਜ਼ਖਮੀ ਹੋ ਉਸ ਦਾ ਇਹ ਕਹਿਣਾ ਹੈ ਕਿ ਮੈਨੂੰ ਇਹਨਾਂ ਜ਼ਖਮੀ ਕੀਤਾ ਹੈ ਉਸਨੇ ਸਾਰੇ ਇਲਜ਼ਾਮ ਬੇਬੁਨਿਆਦ ਦੱਸਨੇ ਹਾਲਾਂਕਿ ਹੁਣ ਪੁਲਿਸ ਦਿੱਤੀ ਆਂਦੇ ਵਿੱਚ ਮਾਮਲਾ ਆ ਚੁੱਕਿਆ ਪੁਲਿਸ ਕਹਿੰਨੇ ਕਿ ਇਸ ਮਾਮਲੇ ਚ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਹੋਵੇਗਾ ਉਸ ਲਾਖਾ ਦੇ ਪਿੱਛੇ ਸੁੱਟਿਆ ਜਾਵੇਗਾ। ਆ ਜੀ ਤੁਹਾਡਾ ਨਾਮ ਕੀ ਕੁਝ ਘਟਨਾ ਕਰਾਂ ਬਾਪ ਜੀ ਮੇਰਾ ਨਾਮ ਵਰੁਣ ਖੱਤਰੀ ਹੈ ਬਾਪ ਜੀ ਮੈਂ ਸੁਲਤਾਨਪੁਰ ਲੋਧੀ ਕੋ ਚੀਮਿਗ੍ਰੇਸ਼ਨ ਦਾ ਕੰਮ ਕਰਦਾ ਬਾਪ ਜੀ ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ अच्छा तो मैं कॉल इग्नोर ਕਰਦੀ ਭਾਜੀ ਉਹ ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ ਲੱਖ ਰੁਪਏ ਰੱਥ ਮੰਗੀ ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ ਮੈਂ ਇਹ ਭਾਜੀ ਦੀ ਪਾਰਟੀ ਸੀ ਤੇ ਅਸੀਂ ਬੈਠਾ ਡਰਿੰਕ ਕਰ ਰਹੇ ਸੀ ਭਾਜੀ ਉੱਥੇ 7-8 ਬੰਦੇ ਆਏ ਭਾਜੀ ਦਾਤਰ ਲੈ ਕੇ ਇਹ ਭਾਜੀ ਦਾ ਅਫੀਸਰ ਇੱਥੇ ਉੱਥੇ ਬੈਠੇ ਬੇਕਰ ਰਣਾ ਉੱਥੇ ਬੈਠੇ ਪਾਰਟੀ ਡਰਿੰਕ ਕਰ ਰਹੇ ਭਾਜੀ 7-8 ਬੰਦੇ ਆਏ ਭਾਜੀ ਇਹ ਕਾਊਂਟਰ ਤੇ ਬੈਠੇ ਮੇਨ ਅਫੀਸਰ ਆਪਣੀ ਕਦੀ ਤੇ ਮੈਂ ਪਿੱਛੇ ਬੈਠਾ ਭਾਜੀ ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਬੰਦੇ ਨਾਲ ਬੈਠੇ ਸੀ ਉਹਨਾਂ ਆ ਕੇ ਮੇਰੀ ਪਹਿਲਾਂ ਪਾਸਤਾ ਆ ਕੇ ਚਾਹ ਲਾਈ ਘਰੇ ਤੋਂ ਸੁਣ ਮੈਂ ਉੱਠ ਕੇ ਭਾਈ ਪੁੱਛਿਆ ਕੌਣ ਆ ਤੁਸੀਂ ਤੇ ਕਹਿੰਦੇ ਕਿ ਤੁਹਾਨੂੰ ਚੇਤਾਵਨੀ ਲੱਗਿਆ ਕੌਣ ਆਹੀ ਲੱਖ ਰੁਪਏ ਮੰਗਿਆ ਸੀ ਉਸ ਤੋਂ ਬਾਅਦ ਜੋ ਇੰਨੀ ਗੱਲ ਹੋਈ ਭਾਜੀ ਭਾਈ ਨੇ ਪੁੱਛਿਆ ਕਿ ਓਏ ਇਹ ਕੀ ਕਰਦੇ ਹੋ ਤੁਸੀਂ ਇੰਨੀ ਗੱਲ ਕਹੀ ਉਹਨਾਂ ਦਾਤਰ ਵੱਜੇ ਮਨ ਲੈ ਸ਼ੁਰੂ ਕਰਤੇ ਸਾਨੂੰ ਮਤਲਬ ਮੌਖੇ ਨੇ ਤਾਂ ਕੁਝ ਕਰਨ ਦਾ ਉਹਨਾਂ ਭਾਜੀ ਦਾਤਰ ਵੱਜੇ ਇਹਨਾਂ ਦਾ ਮੁੰਡਾ ਦੁਕਾਨੇ ਕੰਮ ਕਰਦਾ ਉਹ ਗਾਈ ਉਹਨਾਂ ਤੇ ਗੱਲ ਤੇ ਆ ਉੱਠ ਕੇ ਉਹਦੇ ਦਾਤਰ ਵੱਜੇ ਭਾਜੀ ਮੈਂ ਪਿੱਛੇ ਹੀ ਭਾਜੀ ਮੈਂ ਬਚ ਗਿਆ ਉਹ ਦੁਕਾਨ ਭੰਨ ਕੇ ਚੈਨ ਲਾ ਕੇ ਭਾਜੀ ਦੇ ਘਰੋਂ 20000 ਰੁਪਏ ਲੈ ਕੇ ਮੇਕੋ ਮੁੰਦਰੀਆਂ ਮਰੀਆਂ ਆਦਾਂ ਬਚੀਆਂ ਕਿਉਂਕਿ ਮੇ ਚੱਲਗੇ ਪਾਜੀ ਉਸ ਤੋਂ ਬਾਅਦ ਭਾਈ ਹਸਪੀਟਲ ਹੀ ਆ ਗਏ ਪਾਜੀ ਇਹਨਾਂ ਦਾ ਦਾਖਲ ਕਰਾਉਣ ਅਸੀਂ ਦਾਖਲ ਕਰਾਉਣ ਦੇ ਪਾਜੀ ਹਸਪੀਟਲ ਹਸਪੀਟਲ ਦੇ ਕੈਮਰਾ ਰਿਕਾਰਡਿੰਗ ਕਢਾ ਕੇ ਦੇਖੋ ਪਾਜੀ ਅਸੀਂ ਪਰਚੀ ਕਟਾ ਰਹੇ ਸੀ ਪਾਜੀ ਫਿਰ ਪੇਮੈਂਟ ਕਰ ਰਹੇ ਸੀ ਉੱਥੇ 7-8 ਬੰਦੇ ਫੇਰ ਆਏ ਪਾਜੀ ਆਨੂੰ ਨਹੀਂ ਪਤਾ ਕਦੋਂ ਆਹੀ ਖਲੋਤੇ ਪਏ ਸੀ ਇਹ ਪੈਂਟਿਕ ਵਾਲੇ ਆਉਂਦਿਆਂ ਨਾਲ ਹੀ ਪਾਜੀ ਉਹਨਾਂ ਦਾ ਦੰਤ ਮਾਰਨਾ ਸ਼ੁਰੂ ਕਰਤੇ ਸਾਡੇ ਦੰਤ ਮਾਰੇ ਸਾਰੇ ਪਾਜੀ ਸਟਾਫ ਦੇਖਦਾ ਵੇ ਜੋ ਵੀ ਉਹ ਹਸਪੀਟਲ ਦਾ ਹੀ ਮੌਕੇ ਤੇ ਜੋ ਪੇਸ਼ੈਂਟ ਸਾਰੇ ਦੇਖ ਰਹੇ ਕੈਮਰਾ ਰਿਕਾਰਡ ਹੈ ਪਾਜੀ ਦੰਤ ਮਾਰ ਕੇ ਫਿਰ ਕਹਿੰਦੇ ਤੈਨੂੰ ਹੁਣ ਬਾ ਇਹ ਗੱਲ ਕਿੱकडे ਚੱਲ ਗਈ ਬੋਸ ਸਾਹਿਬੀ ਬਾਹਾਂ ਤੇ ਟੱਟੇ ਨੇ ਲੋਕ ਸੀ ਕਿਹੜੇ ਇਲਾਕੇ ਦੇ ਪਾਜੀ ਪਹਿਲੋ 7-8 ਜਣੇ ਉੱਥੇ ਆਏ ਸੀ 8 ਤੋਂ 9 ਜਣੇ ਉੱਥੇ ਸੀ ਇੱਥੇ ਫਿਰ 7-8 ਜਣੇ ਆਏ ਸੀ ਪਾਜੀ ਕੌਣ ਲੋਕ ਉਹ ਪਾਜੀ ਪਾਜੀ ਨੂੰ ਪਤਾ ਪਾਜੀ ਨੂੰ ਕਿੰਨਾਂ ਪਾਜੀ ਕਹਿੰਦਾ ਮੈਨੂੰ ਜਾਣਦੇ ਆ ਨਾਮ ਜਾਣਦਾ ਉਹਨਾਂ ਦਾ ਕੋਈ ਮੈਂ ਤਾਂ ਬਈ ਜਾਣਦਾ ਨਹੀਂ ਮੈਂ ਇੱਥੇ ਰਹਿਣਾ ਨਹੀਂ ਪਾਜੀ ਇਹ ਬਾਹਰੋਂ ਆਇਆ ਵਾ ਤੁਸੀਂ ਕਿੰਨੇ ਸਾਲ ਬਾਅਦ ਬਾਹਰੋਂ ਆਏ ਸੀ ਮੈਂ ਪਾਜੀ ਜਾਣਾ ਉਹਨਾਂ ਨਾਲ ਪਾਜੀ ਹਰ ਮੈਂ 2 ਮਹੀਨੇ ਬਾਅਦ ਉਹਨਾਂ ਨਾਲ ਪਾਜੀ ਇੱਥੇ ਅੱਛਾ ਕੀ ਜੀ ਕਰ ਰਹੇ ਤੁਸੀਂ ਉਦੇਸ਼ ਮੈਂ ਪਾਜੀ ਦੁਬਈ ਮਲੇਸ਼ੀਆ ਦੋਨੇ ਜਗ ਅਜੂਰੋ ਨੇ ਮਾਰਿਆ ਕਹਿੰਦਾ ਕਿ ਤੁਮ ਚਤਬਲ ਕੋਣ ਨਹੀਂ ਉਹ ਚੈਨ ਲਾ ਕੇ ਭਾਜੀ ਤੇ ਪੈਸੇ ਲਾ ਕੇ ਤੇ ਚੱਲ ਗਏ ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ ਭਾਈ ਨੂੰ ਪਤਾ ਕੋਣਾ ਅਸੀਂ ਦਾਖਲ ਕਰਾਉਣ ਆਏ ਉਹਨਾਂ ਨੂੰ ਮੁੜ ਕੇ ਮੈਂ ਤਾਂ ਭਾਜੀ ਨੂੰ ਦਾਖਲ ਕਰਾਉਣ ਆਇਆ ਸੀ ਮੈਨੂੰ ਨਹੀਂ ਪਤਾ ਕਿ ਸਾਡੇ ਗੱਲ ਪੜਣਾ ਕਿਹਨੇ ਸਾਡੇ ਗੱਲ ਪੜਨ ਦਾ ਅਕੋ ਰੈਡੀਓ ਨੇ ਅਹੀਂ ਖਲੋਤੇ ਸੀ ਮੈਡਮ ਦੇ ਕੋਲ ਸੀ ਆਏ ਦਾਤਰ ਮਾਰ ਕੇ ਚੱਲ ਗਏ ਬੱਗਾ ਸਭੂ ਕੋਲ ਜੇ ਮੇਰੇ ਮਾਰਨ ਲੱਗਾ ਇਹਨੇ ਬਾਹਰ ਇਦਾਂ ਕੀਤੀ ਬਾਹਰ ਵੱਢ ਗਈ ਭਾਜੀ ਮੇਰੇ ਵੱਡਾ ਮੇਰਾ ਵੱਡਾ ਭਾਜੀ ਆਇਆ ਸੀ ਇਹ ਦੱਤਰ ਮਾਰ ਲੱਗੇ ਹੀ ਮੈਂ ਕਿਹਾ ਇਹ ਦੱਤਰ ਮਾਰ ਲੱਗੇ ਬਾਹ ਗਿਆ ਕੀਤੀ ਮੈਂ ਕਿਤੇ ਮੇਰੀ ਬਾਤ ਆਪ ਜੀ ਬਜੀ ਜੀ ਉਹ ਅਸਤਜ ਵੀ ਉਹਨੇ ਆ ਕੇ ਹਮਲਾ ਕੀਤਾ ਪਾਜੀ ਇੱਥੇ ਬਾਹਰ ਅਮਰਜੈਂਸੀ ਸਾਹਮਣੇ ਪਾਜੀ ਆਹ ਅਮਰਜੈਂਸੀ ਹੌਸਪੀਟਲ ਸਾਰੇ ਕੈਮਰਾ ਦੇ ਵਿੱਚ ਨੋਟ ਨਾ ਸਾਰਾ ਪਾਜੀ ਅਮਰਜੈਂਸੀ ਦਾ ਕੈਮਰਾ ਕਢਾ ਕੇ ਦੇਖੋ ਮੜੇ ਇੱਥੇ ਦੇਖੋ ਕੀ ਹੋਇਆ ਉਹਨੇ ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਨਾ ਜੀ ਉਹਨਾਂ ਪਾਜੀ ਐਸਐਚਓ ਡੀਐਸਪੀ ਨੂੰ ਇੱਥੋਂ ਦੇ ਨੂੰ ਕਿ ਪਾਜੀ ਸੁਲਤਾਨਪੁਰ ਲੋਧੀ ਦੇ ਇਹ ਵਾਲਾ ਪਾਜੀ ਕਿੰਨਾਂ ਦਾ ਇੱਥੇ ਨਾ ਆਇਆ ਕਰਨ ਪਾਜੀ ਜੇਲਾ ਚ ਆਣ ਕੇ ਮੁੰਡੇ ਆਣ ਕੇ ਦੇਖੋ ਕੀ ਕਰਦੇ ਜੇ ਬਾਹਰ ਰਹੀਏ ਭਗਵੰਤ ਮਾਨ ਨੂੰ ਪੁੱਛੋ ਅਸੀਂ ਦੁਕਾਨਾਂ ਬੰਦ ਕਰ ਇਹਨੋਂ ਵਧੀਆ ਕਾਲੀਆਂਸਰ ਕਾਲੀਆਂਸਰ ਤੋਂ 100 ਗੁਣਾ ਚੰਗੀ ਹੈ ਇਹਦੇ ਨਾਲੋਂ ਮੈਂ ਜੀ ਪਰਮਜੀਤ ਸਿੰਘ ਜੱਬੋਵਾਲ ਪੰਜਾਬ ਕਸਾਂਜ ਨੂੰ ਬਾਕੀ ਦਾ ਸੁਪਰ ਪ੍ਰਧਾਨ ਆ ਜੀ ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਦੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ ਬਹੁਤ ਮਾੜੀ ਮੰਦਭਾਗੀ ਘਟਨਾ ਜੀ ਇੱਕ ਅੱਜ ਦਾ ਜੱਬੋਵਾਲ ਪਿੰਡ ਦੀ ਆ ਜੀ ਮੈਨੂੰ ਕੋਈ ਹੋ આજ ਤੋਂ ਮਤਲਬ ਹੁਣ ਤੋਂ 15-20 ਮਿੰਟ ਪਹਿਲਾਂ ਫੋਨ ਆਇਆ ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ ਜੀ ਆ ਇੱਥੇ ਸੁਲਤਾਨਪੁਰ ਪੀਸੀਆਂ ਦਾ ਕੰਮ ਕਰਦਾ ਉਹਦੀ ਦੁਕਾਨ ਆ ਜੀ ਉਹਦੀ ਦੁਕਾਨ ਦੇ ਨਾਲ ਬੰਦਿਆਂ ਨੇ ਭੰਨੀ ਭੰਕੇ ਉਹਦੀਆਂ ਸੱਟਾਂ ਲਾਈਆਂ ਉਹ ਬੰਦਿਆਂ ਨੂੰ ਮੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ ਉਹ ਬੰਦਿਆਂ ਦੇ ਦੂਜਿਆਂ ਨੇ ਫਿਰ ਆ ਗਏ ਆਪ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ ਆ ਕੇ ਇੱਥੇ ਵੱਟੋਕੀ ਕੀਤੀ ਦੋਹਾਂ ਤਿੰਨਾਂ ਮੁੰਡਿਆਂ ਦੇ ਹੋਰ ਮੁਕੇ ਦੀ ਬਾਹ ਵੱਡੀ ਕੇਰੀ ਲੱਤ ਵੱਡੀ ਬਹੁਤ ਇਸ ਤੀ ਕੋਹਨ ਕਰਾਪਾ ਕੀਤਾ ਸ਼ਰੇ ਆਮ ਨੰਗਾ ਨਾਚ ਰਿਹਾ ਜੀ ਉਹ ਵੀ ਹਸਪਤਾਲ ਦੇ ਵਿੱਚ ਇਹਦੇ ਘਰ ਮੰਨਿਆਂ ਜਾਂ ਪਿੰਡ ਮੰਨਿਆਂ ਗੱਲ ਵੱਖਰੀ ਆ ਇੱਕ ਸਰਕਾਰੀ ਹੌਸਪੀਟਲ ਦੇ ਵਿੱਚ ਨੰਗਾ ਨਾਜ ਹੋਇਆ ਜੀ ਅੱਜ ਗੁੰਦਿਆਂ ਵੱਲੋਂ ਫਰੋਦੀ ਦਾ ਵੀ ਫਰੋਦੀ ਵੀ ਨਾਜ ਜੋੜ ਕੇ ਦੇਖਿਆ ਜਾ ਰਿਹਾ ਇਸ ਘਟਨਾ ਨੇ ਕੀ ਕਰਾ ਦਿਓ ਕਿ ਗੋਦਵਾਲ ਜਿਹੜਾ ਐਨਆਰਆਈ ਐ ਉਹਨੇ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫਰੋਦੀ ਵੀ ਮੰਗੀ ਗਈ ਸੀ ਤੇ ਉਹਨਾਂ ਰੁਪਈਆਂ ਨੇ ਜਿਹੜਾ ਘਟਨਾ ਹੋਣ ਜਾਂਦਾ ਸ। ਦੇਖੋ ਜੀ ਇਹ ਰਥ ਆਪਣੇ ਸਾਹਮਣੇ ਆ ਸਭ ਕੁਝ ਫਰੋਦੀਆਂ ਵਾਲੀਆਂ ਮੰਗੀਆਂ ਦੀਆਂ ਆਮ ਦਿਨ ਪਰ ਦਿਨ ਮੈਨੂੰ ਲੱਗਦਾ ਵੀ ਅੱਜ ਤੋਂ ਸਾਲਕ ਪਹਿਲਾ ਜਿਹੜਾ ਮੁੰਡਾ ਹਰਜਿੰਦਰ ਸਿੰਘ ਤੋਂ ਉਹਨੂੰ ਆ ਇਹਦੀ ਦੁਕਾਨ ਤੇ ਵੀ ਇੱਕ ਬੰਦਾ ਆਇਆ ਸੀ ਉਹਨੇ ਫਰੋਤੀ ਮੰਗੀ ਸੀਗੀ ਉਦੋਂ ਭੱਜ ਬਚਾ ਹੋ ਗਿਆ ਪਰ ਅੱਜ ਇਹਨਾਂ ਨੇ ਸ਼ਰە ਆਮ ਉਹਦੀ ਦੁਕਾਨ ਭੰਨੀ ਆ ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ ਮੈਂ ਆਪਾਂ ਕਿਸੇ ਤੋਂ ਡਰਦੇ ਨਹੀਂ ਗੇ ਜੋਸਲੀਅਤ ਬਾਅਦ ਇੱਕ ਜੱਬੂ ਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁੱਤਾ-ਸਕਾਉ ਨਹੀਂ ਕਹਿੰਦੇ ਆ ਪਹਿਲਾਂ ਉਹ ਆਇਆ ਇੱਥੇ ਉਹਨੇ ਦੁਕਾਨ ਦੀ ਭੰਨ ਤੋੜ ਕੀਤੀ ਨਾਲ ਮੁੰਡਾ ਕਰਸ਼ਵਾ ਉਹਨਾਂ ਨੇ ਭਾਂ ਤੋੜ ਕਰਕੇ ਤੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾ ਕਰਮ ਹੋਇਆ ਜੀ ਨੰਗਾ ਨਾ ਜਦੋਂ ਬਾਅਦ ਪਾਰਟੀ ਸਿੱਧੇ ਨਾਲ ਦੇ ਸਾਥੀ ਇਤਿਹਾਸਤਾਂ ਨੂੰ ਐਡਮਿਟ ਕਰਾਉਣ ਆਏ ਆ ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ ਦੇਖੋ ਚਾਰਜ ਪਹਿਲੇ ਹਸਪਤਾਲ ਲਾਪਤ ਖੂਨ ਦੇ ਨਾਲ ਹੋਇਆ ਹੋਇਆ ਜੀ ਪਰ ਬਹੁਤ ਮੰਦ ਘਟਨਾ ਵਾਹੇ ਅਸੀਂ ਚਾਹੁੰਦੇ ਆ ਵੀ ਜਿਨ੍ਹਾਂ ਤੇ ਇਹ ਘਰ ਮਤਲਬ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਨਾ ਉਹਨਾਂ ਤੇ ਬੰਦੀ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨਦਾ ਕਿ ਆ ਵੀ ਦੁਕਾਨ ਨਹੀਂ ਖੋਲੂਗਾ ਚਾਹੇ ਉਹ ਸ਼ੈਰੀ ਮਰਦਾ ਜਾਂ ਟਿੰਡੂ ਵਰਗਾ ਕੌਣ ਬਤੰਦਾ ਤੇ ਇਹੋ ਜਿਹੇ ਨੂੰ ਮੰਨਦਾ ਸਮਾਨ ਦੇਊਗਾ ਜੀ ਆਪਾਂ ਇੱਦਾਂ ਲੰਗਾ ਲਾਸ਼ ਕਰਨਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਤੇ ਇਹਨਾਂ ਜਿਨ੍ਹਾਂ ਨੇ ਨੰਗਾ ਮਾਸ ਕੀਤਾ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਤੇ ਅਸੀਂ ਪਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇਹ ਮੋਰਚਾ ਲਾਉਣਾ ਵੀ ਹਟਾਂਗੇ ਜਿਹੜੇ ਆ ਦੇਖੋ ਚਾਰਜ ਫਿਰੇ ਖੂਨ ਹੀ ਖੂਪੀਆਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਹੈ ਕੋਈ ਇਹਨੂੰ ਕਹੋਗਾ ਹਸਤਾਲਾ ਕੋਈ ਚੱਲਾ ਤੇ ਕੀ ਕਰਨਾ ਕਰਾਂ ਮੈਂ ਨਮ ਡਾਕਟਰ ਨਮਨੀ ਸਿੰਘ ਹੈਗਾ ਮੈਂ ਔਨ ਡਿਊਟੀ ਮੈਡੀਕਲ ਅਫਸਰ ਹੈਗਾ ਮੈਂ ਹਸਪੀਟਲ 'ਚ ਇਸ ਟਾਈਮ ਘੰਟਾ ਪਹਿਲਾਂ ਇੱਕ ਕੇਸ ਹੋਇਆ ਕਿ ਇੱਕ ਪਾਰਟੀ ਆਈ ਸੀ ਪਰਚਾ ਵਗੈਰਾ ਕਟਾਣ ਆਈ ਪਈ ਸੀ ਤੇ ਅਪੋਜ਼ਿਟ ਪਾਰਟੀ ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ ਪੂਰਾ ਇੱਥੇ ਕੁੰ ਘਰਾਬਾ ਫੈਲ ਫਲਾਤਾ ਪੂਰਾ ਹਸਪੀਟਲ ਦਾ ਮਾਹੌਲ ਖਰਾਬ ਖਰਾਬ ਕਰ ਦਿੱਤਾ ਪੇਸ਼ੈਂਟ ਵਗੈਰਾ ਸਭ ਡਰ ਗਏ ਤੇ ਉਹਨਾਂ 'ਚੋਂ ਅਸੀਂ ਦੋ ਜਣੇ ਰੱਖ ਲੈ ਗਏ ਤੇ ਦੋ ਜਣੇ ਅਸੀਂ ਰੈਫਰ ਕਰ ਦਿੱਤੇ ਬਾਕੀ ਪੁਲਿਸ ਵਗੈਰਾ ਇਨਫੋਰਮੇਸ਼ਨ ਦਿੱਤੀ ਆ ਹੌਨ ਦਾ ਸਪੌਟ ਪੁਲਿਸ ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ ਕਿੰਨੇ ਜਣੇ ਦਾਖਲ ਹੋਏ ਦੋ ਜਣੇ ਦਾਖਲ ਹੋਏ ਹੈਗੇ ਕਿ ਕਿ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ ਜਿਹੜੇ ਜਿਹੜੇ ਰੈਫਰ ਹੋਏ ਦੋ ਜਾਨੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਹਰਵਿੰਦਰ ਸਿੰਘ ਹੈਗਾ ਤੇ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤਰਸ਼ਦੀ ਪਹਿਲਾ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ ਉਹ ਹਸਪਤਾਲ ਦੇ ਅੰਦਰ ਵਾਪਰੇ ਜੀ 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 ਐਮਰਜੈਂਸੀ ਤੇ ਸਾਹਮਣੇ ਹੈਗਾ ਇਹਨਾਂ ਨੇ ਪੂਰਾ ਉੱਥੇ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਕੰਮ ਖਰਾਬ ਬਹੁਤ ਕਰ ਦਿੱਤਾ ਆਪਸ ਵਿੱਚ ਬਹੁਤ ਲੜੇ ਹੈਗੇ ਉਸ ਤੋਂ ਬਾਅਦ ਫਿਰ ਪੁਲਿਸ ਕੋਲ ਗਈ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ ਪੀਸੀਆਰ ਨੂੰ ਫੋਨ ਕਰਦੇ ਰੇ ਉਹ ਵਿਦਿਨ 10 ਤੋਂ 15 ਮਿੰਟਸ ਆ ਗਏ ਸੀ। ਘਟਨਾ ਤੇ ਪੂਰਾ ਘਟਨਾਕ੍ਰਮ ਵਾਪਰੇਗਾ। ਸਰ ਮੇਰਾ ਨਾਮ ਅਰਸ਼ਦੀਪ ਸਿੰਘ ਪਿੰਡ ਜੱਬਵਾਲਾ। ਮੈਂ ਸਰ ਬੀਦੀਪੁਰੋਂ ਗੋ삐 ਲਾਣੀ ਸੀ ਮੈਂ ਫਤਾਲੀ ਵਾਗੇ ਆਉਂਦਾ ਸੀ ਤੇ ਸੋਨੂੰ ਸਾਡੇ ਪਿੰਡੋਂ ਜੱਬਵਾਲਾ ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕੇ ਕਹਿੰਦਾ ਆ ਜਾ ਇੱਥੇ ਪਾਪਾ ਦੁਕਾਨੇ ਆ ਤੇ ਆ ਜਾ ਦੁਕਾਨੇ। ਅਸੀਂ ਉੱਥੇ ਗਏ ਤੇ ਸਾਡੇ ਕੋਲ ਪਹਗੇ ਬਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਆ ਨੌਨ ਸੀਗੇ। ਉਹਨਾਂ ਨੇ ਮੇਰੇ ਸਿਰ ਤੇ ਚੀਜ਼ਾਂ ਮਾਰਿਆ। ਨਾਂ ਉਹ ਤੋਂ ਬਾਅਦ ਜਿਵੇਂ ਆ ਤੇ ਮੇਰੇ ਤੇ ਮਦਰ ਆਏ ਤੇ ਆ ਕੇ ਫਿਰ ਸਾਡਾ ਉਹਨਾਂ ਨੇ ਸਾਡਾ ਸਪੇਸ ਨੂੰ ਕਟ ਮਾਰ ਕੀਤੀ ਤੇ ਉਸ ਤੋਂ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਫਰੋਤੀ ਦੀ ਮੰਗ ਕਰ ਰਹੇ ਸੀਗੇ ਨਹੀਂ ਸਰ ਕੋਈ ਫਰੋਤੀ ਨਹੀਂ ਸਰ ਮੈਂ ਜੀਵਿਦਾਰ ਬੰਦਾ ਹਾਂ ਸਰ ਮੈਨੂੰ ਫਰੋਤੀ ਦੀ ਲੋੜ ਆ ਸਰ ਮੈਂ ਤਾਂ ਆਪਦੇ ਆਪ ਬਾਈ ਕਰਦਾ ਹਾਂ ਤਾਂ ਆਪਦੀ ਕਮਾ ਕੇ ਖਾਣਾ ਸਰ ਨਹੀਂ ਉਹ ਬੁਜੀ ਪਾਰਟੀ ਦਾ ਦੋਸ਼ ਹੈ ਨਾ ਸਰ ਉਹ ਦੋਸ਼ ਲਈ ਜਾਣ ਸਾਰੇ ਆਪਾਂ ਕੋਈ ਫਰੋਤੀ ਨਾ ਮੰਗੀ ਆ ਤੇ ਨਾ ਆਪਾਂ ਲੋੜੀਏ ਗੁੰਡਾ ਕਰਦੇ ਨੰਗਾ ਨਾਚ ਤਾਂ ਸਿਵਲ ਹਸਪਤਾਲ ਜੋ ਹੋਇਆ ਉਹ ਕਿਹਨੇ ਸਰ ਇਹਨਾਂ ਨੇ ਇਹਨਾਂ ਦੇ ਬੰਦੇ ਹੀ ਸੀਗੇ ਸਾਰੇ ਬਹੁਤ ਘਾਰੇ ਕਿ ਤੁਹਾਡੇ ਸਰ ਉਹਨਾਂ ਨੇ ਕਹਿਣਾ ਹੀ ਆ ਜੀ ਮੈਂ ਤਾਂ ਉੱਤੇ ਲੁਕਿਆ ਪਿਆ ਨਹੀਂ ਤਾਂ ਉਹਨਾਂ ਨੂੰ ਪੁੱਛ ਲਓ ਜੀ ਕੀ ਗੱਲ ਹੋਈ ਸਰ ਸਾਰੀ ਜੀ ਗੁੰਡਾ ਕਰਦੇ ਨੰਗਾ ਨਾਚ ਹੋਇਆ ਮੌਕੇ ਤੇ ਪਹੁੰਚੇ ਹੋ ਕੀ ਇਹ ਪੂਰਾ ਮਾਮਲਾ ਤੇ ਕੀ ਕਾਰਵਾਈ ਹੋਈ ਮਾਮਲਾ ਕੋਈ 9:30 9:00 ਵਜੇ 10:00 9:00 ਵਜੇ ਪਹਿਲਾਂ ਇਹਨਾਂ ਦੀ ਲੋਈਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰਿਜਰੇਟਰ ਉੱਥੇ ਹੀ ਮੁੰਡੇ ਦੁਕਾਨ ਦੇ ਦੋ ਤਿੰਨ ਬੈਠੇ ਸੀਗੇ ਦੁਕਾਨ ਵਾਲੇ ਕੋਈ ਦੋਸਤ ਆਏ ਸੀ ਕਿ ਉਹ ਆਪਸ ਵਿੱਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂਤੂਮਾ ਮਮਾ ਹੋਈ ਸੀ ਜੀ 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 ਬੰਨੇ ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ ਦੂਸਰੇ ਪਾਸੇ ਦੂਜੀ ਦੂਜੀ ਪਾਰਟੀ ਵਾਲੇ ਵੀ ਆ ਕੇ ਦਾਖਲ ਇੱਥੇ ਆਉਣ ਤੇ ਪਾਰਟੀ ਦੋਨੇ ਆਪਸ ਵਿੱਚ ਫੇ ਲੜ ਪਏ ਆ ਤੇ ਨਾ ਇਹਨਾਂ ਨੇ ਛੱਟਾ ਛੱਟਾ ਲੱਗੀਆਂ ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਾਸਟ ਰਟ ਕਰਵਾ ਕੇ ਆਪਣੀ ਨਿਗਰਾਨੀ ਦੇ ਇਹ ਦੋ ਬੰਦੇ ਅਸੀਂ ਥੋੜਾ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ ਦੋ ਸੈਟ ਅਡਮਿਟ ਕਰ ਲਏ ਆ ਸੂਲਸਤ ਦਾ ਬੰਦਾ ਕਰੀਆ ਨੰਗਾ ਨਾਲ ਸੋਇਆ ਪੂਰਾ ਖੂਨ ਨਾਲ ਲੱਤ ਫਸ ਰਿਹਾ ਵੀ ਹੁਣ ਕਾਰਵਾਈ ਕਿਸ ਤਰ੍ਹਾਂ ਹੋਊਗੀ ਇਹਨਾਂ ਦੀ ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮਐਲਆਰ ਕੱਟ ਰਹੇ ਆ ਐਮਐਲਆਰ ਕੱਟਣ ਤੋਂ ਬਾਅਦ ਵੀ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜੀ ਰਿਹਾ ਡਾਕਟਰ ਸਾਹਿਬ ਲੋ ਵੀ ਕੋਈ ਕਮਪਲੇਟ ਦਿੱਤੀ ਗਈ ਹੈ ਇਸ ਵਾਰ ਨਹੀਂ ਹਜੇ ਨਹੀਂ ਹੈ ਜੋ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਉਹਨਾਂ ਦੀ ਐਮਐਲਆਰ ਕੱਟ ਰਹੀ